ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਆ ਕਿ ਇਸੇ ਮਹੀਨੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਇਸੇ ਮਹੀਨੇ ਯਾਨੀ ਕਿ ਅਕਤੂਬਰ ਮਹੀਨੇ ਦੇ ਵਿੱਚ। ਤੇ Honourable Director General of Police ਯਾਨੀ ਕਿ ਡੀਜੀਪੀ ਦੇ ਆਫਿਸ ਵੱਲੋਂ ਇੱਕ ਲੈਟਰ ਇਸ਼ੂ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਸਾਰੇ ਅਧਿਕਾਰੀਆਂ ਤੇ ਕਰਮਚਾਰੀਆਂ ਲਈ। ਉਹ ਕੀ ਹੈਗਾ ਜੀ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹ ਲੈਟਰ ਨੰਬਰ ਹੈਗਾ ਜੀ 6589 to 6688, 6599 ਤੋਂ ਲੈ ਕੇ 6688 ਤੱਕ ਜੋ ਇੰਡੋਰਸਮੈਂਟ ਹੈਗੀ ਹੈ ਜੀ, ਤੇ ਡੇਟਡ 1/10/24, 1 ਅਕਤੂਬਰ 2024 ਨੂੰ ਇਸ਼ੂ ਕੀਤਾ ਗਿਆ Office of the DGP Punjab Chandigarh ਵੱਲੋਂ। ਤੇ ਕੀ ਕਿਹਾ ਗਿਆ? ਪੰਚਾਇਤੀ ਚੋਣਾਂ 2024 ਦੇ ਮੱਦੇਨਜ਼ਰ ਪੁਲਿਸ ਵਿਭਾਗ ਵਿੱਚ ਤਾਇਨਾਤ ਸਮੂਹ ਅਧਿਕਾਰੀਆਂ ਕਰਮਚਾਰੀਆਂ ਦੀਆਂ ਛੁੱਟੀਆਂ 1/10/24 ਤੋਂ 15/10/24 ਤੱਕ, 1 ਅਕਤੂਬਰ 2024 ਤੋਂ 15 ਅਕਤੂਬਰ 2024 ਤੱਕ ਮੁਕੰਮਲ ਤੌਰ ਤੇ ਬੰਦ ਕੀਤੀਆਂ ਜਾਂਦੀਆਂ ਨੇ। ਸੋ ਡੀਜੀਪੀ ਆਫਿਸ ਵੱਲੋਂ ਇਸ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਚੋਣਾਂ ਦੇ ਦੌਰਾਨ 1 ਅਕਤੂਬਰ 2024 ਤੋਂ ਸਾਰੇ ਹੀ ਪੰਜਾਬ ਪੁਲਿਸ ਵਿਭਾਗ ਵਿੱਚ ਕੰਮ ਕਰਦੇ ਸਾਰੇ ਹੀ ਅਧਿਕਾਰੀਆਂ ਤੇ ਕਰਮਚਾਰੀਆਂ, ਆਫੀਸਰ ਤੇ ਆਫੀਸ਼ੀਅਲ ਦੀਆਂ ਛੁੱਟੀਆਂ ਜਿਹੜੀਆਂ 1 ਅਕਤੂਬਰ 2024 ਤੋਂ ਲੈ ਕੇ 15 ਅਕਤੂਬਰ 2024 ਤੱਕ ਕੰਪਲੀਟਲੀ ਜਿਹੜੀਆਂ ਹੈਗੀਆਂ ਬੰਦ ਕੀਤੀਆਂ ਜਾਂਦੀਆਂ ਨੇ। ਕੇਵਲ ਵਿਸ਼ੇਸ਼ ਹਾਲਾਤ ਵਿੱਚ ਹੀ, ਵਿਸ਼ੇਸ਼ ਹਾਲਤਾਂ ਵਿੱਚ ਹੀ ਕਿਸੇ ਅਧਿਕਾਰੀ ਜਾਂ ਕਰਮਚਾਰੀ ਦੀ ਛੁੱਟੀ ਹੈ ਜਿਹੜੀ ਮਨਜ਼ੂਰ ਕੀਤੀ ਜਾਊਗੀ, ਅਦਰਵਾਈਜ਼ ਆ ਕੋਈ ਛੁੱਟੀ ਜਿਹੜੀ ਹੈਗੀ ਆ ਨਹੀਂ ਮਨਜ਼ੂਰ ਕੀਤੀ ਜਾਊਗੀ। ਸੋ ਇਹ ਸੀਗੇ ਜੀ ਇੰਸਟਰਕਸ਼ਨ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਸਮੂਹ ਜਿਹੜੇ ਹੈਗੇ ਅਧਿਕਾਰੀ ਤੇ ਕਰਮਚਾਰੀਆਂ ਨੂੰ ਜਿਹੜੇ ਹੈਗੇ ਇਸ਼ੂ ਕੀਤੇ ਗਏ ਆ from the Office of Director General of Police Punjab Chandigarh. So video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨੈਕਸਟ ਵੀਡੀਓ 'ਚ ਮਿਲਦੇ ਆ ਜੀ। Thank you.